ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਪਿੰਡ ਕੁੱਕੜਾਂ ਵਾਲਾ, ਪਿੰਡ ਹਰਸ਼ਾਸੀਨਾ ਅੱਡਾ ਕੁੱਕੜਾਂ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਕੁੱਕੜਾਂ ਵਾਲੇ ਦੇ ਬਿਲਕੁਲ ਨਾਲ ਹੀ ਪਿੰਡ ਜਿਹੜਾ ਵੀਰ ਜੀ ਉਹਨਾਂ ਦਾ, ਤੇ ਏਅਰਪੋਰਟ ਵੀ ਜਿਹੜਾ ਬਿਲਕੁਲ ਲਾਗੇ ਹੀ ਆ। ਆ ਦੇਖ ਸਕਦੇ ਬਿਲਕੁਲ ਨਾਲ ਹੀ ਜਿਹੜਾ ਇੱਥੋਂ ਏਅਰਪੋਰਟ ਆ। ਤੇ ਗੱਲਬਾਤ ਹੁਣ ਆਪਾਂ ਲਵੀ ਵੀਰ ਨਾਲ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ ਜੀ? ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ,
ਨਾਂ ਆਪਣਾ ਲਵਪ੍ਰੀਤ ਸਿੰਘ ਜੀ, ਪਿੰਡ ਆਪਣਾ ਹਰਸ਼ਾ ਅੱਡਾ ਕੁੱਕੜਾਂ ਵਾਲਾ ਹੀ ਵੱਜਦਾ ਵਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੀ ਸਤਾਨਵੇਂ ਅੱਠ ਸਤਾਰਾਂ ਚੁਹੱਤਰ ਦੋ ਇਕਿਆਸੀ।
ਤੇ ਏਅਰਪੋਰਟ ਵੀ ਲਾਗੇ ਹੀ ਆਣਾ ਇੱਥੋਂ।
ਏਅਰਪੋਰਟ ਇੱਥੋਂ ਪੰਜ ਸਾਢੇ ਪੰਜ ਕਿਲੋਮੀਟਰ, ਪੰਜ ਦੂਰ।
ਠੀਕ ਹੈ ਜੀ। ਤੇ ਅੱਜ ਸਾਰੀਆਂ ਸੂਈਆਂ ਤੇ ਰੇਟ ਨਿੱਕੇ ਨਿੱਕੇ ਹੀ?
ਸਾਰੀਆਂ ਸੂਈਆਂ ਹੀ ਆ, ਰੇਟ ਛੋਟੇ ਹੀ।
ਠੀਕ ਹੈ। ਤੇ ਚਲੋ ਸ਼ੁਰੂਆਤ ਪਹਿਲਾਂ ਕਿਹੜੀ, ਪਹਿਲਾਂ ਗਾਂ ਹੀ ਵਿਖਾ ਦਈਏ, ਫੇਰ ਹੀ ਮੱਝਾਂ ਵਿਖਾਉਂਦੇ।
ਗਾਂ
ਗਾਂ ਇੱਕੋ ਹੀ ਆ। ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਸੂਈ ਨੂੰ ਸੱਤ ਅੱਠ ਦਿਨ ਹੋ ਗਏ ਵੀਰ ਜੀ।
ਆ ਥਾਣੇ ਦੇ ਦੇਖ ਸਕਦੇ ਲਾਗੇ ਤੋਂ ਸੱਤ ਅੱਠ ਦਿਨ ਜਿਹੜੇ ਕਹਿੰਦੇ ਕਿ ਸੂਈ ਨੂੰ ਹੋ ਗਏ ਆ। ਤੋਰੋ ਫਿਰ ਇੱਕ ਦਿਨ ਲੈ ਜਾਓ ਜੀ। ਥੋੜਾ ਜਿਹਾ ਪੱਕੀ ਜਗ੍ਹਾ ਤਾਂ ਕਰਦੀ ਆ।
ਹੂੰ
ਇਹ ਆ ਵੀ ਜਿਹੋ ਜਿਹੀ ਗਾਂ ਵਾ ਉਹੋ ਜਿਹੀ ਕਿਸੇ ਨੇ ਸਾਂਭੀ ਨਹੀਂ ਆ।
ਚਵਾ ਬੜਾ ਵਧੀਆ ਵੀਰ ਜੀ ਲੱਗਾ ਜੀ ਘਰ ਦਿਖਾ ਦਈਏ ਜਵਾਬ ਮੜਾ
ਠੀਕ ਹੈ, ਦਿਖਾਈ ਦਿਓ।
ਸੀਲ ਠੰਡੀ ਬੜੀ, ਥਣ ਵੇਖੋ ਕੁੜੀ ਲੱਗਾ।
ਤੇ ਪਿਛਲੇ ਥਣਾਂ ਦਾ ਵੀ ਦਿਖਾ ਦੇ ਚਵਾ। ਠੀਕ ਹੈ, ਹੈਗੀ ਠੰਡੀ ਧੀਰੀ ਆ ਕਿ।
ਮੈਂ ਕਹਿੰਦਾ ਕੋਈ ਵੀਰ ਜੀ ਇਹ ਕੋ ਦੁੱਧ ਵੀਰ ਜੀ ਨੌ ਕਿਲੋ ਹੋਊਗਾ ਦੁੱਧ ਪੱਕਾ।
ਕਿੰਨਾ ਇਹ ਦੁੱਧ ਤਿਆਰ ਇਹਦੇ ਕੋਲ? ਠੀਕ ਆ। ਤੇ ਆਹ ਬੱਚਾ ਜੀ ਜਿਹੜਾ ਇਹਦਾ ਤਾਜ਼ਾ ਹੀ ਆ ਬੱਚਾ ਜਿਹੜਾ, ਅਜੇ ਜ਼ਿਆਦਾ ਦਿਨਾਂ ਦਾ ਨਹੀਂ ਆ।
ਅਜੇ ਤਾਜੀ ਸੂਈ ਹੈ,
ਨੌ ਕਿੱਲੋ ਪੱਕਾ ਦੁੱਧ ਹੈਗਾ ਜੀ।
ਪੱਕਾ ਦੁੱਧ ਵੀਰ ਜੀ ਹੋਊਗਾ ਜੀ।
ਕਿੰਨਾ ਕੁ ਚਵਾਈ ਜਾਊਗੀ?
ਦੁੱਧ ਬਾਰਾਂ ਕਿਲੋ ਵੀਰ ਜੀ। ਥੋੜੀ ਜਿਹੀ ਕੱਦ ਕੁੱਦ ਪੂਰਾ ਵਾ, ਥੋੜੀ ਲਿੱਸੀ ਹੈ, ਸਾਂਭੀ ਘੱਟ ਆ, ਤੇ ਬਾਰਾਂ ਕਿਲੋ ਦੇਈ ਜਾਵੇ ਬੜਾ ਆ।
ਹਾਂਜੀ ਹਾਂਜੀ। ਤੇ ਮੁੱਲ ਇਹਦਾ
ਮੁੱਲ ਇਹਦਾ ਮੈਂ ਕਹਿੰਦਾ ਪੈਂਤੀ ਹਜ਼ਾਰ ਕਰ ਲਈਏ।
ਪੈਂਤੀ ਹਜ਼ਾਰ ਕਿ ਕਰਨੀ ਵਿੱਚ ਛੋਟ ਛਾੜ?
ਹਾਂਜੀ, ਬੱਤੀ ਹਜ਼ਾਰ ਦੀ ਦੇ ਦਈਏ ਵੀਰ ਜੀ,
ਬੱਤੀ ਦੀ ਪੂਰੇ ਤੀਹ ਦੀ ਦੇ ਦਈਏ।
ਪੂਰੇ ਤੀਹ ਦੀ ਦੇ ਦਾਂਗੇ, ਜੋੜ ਕਰ ਦਾਂਗੇ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਝੋਟੀ ਤਾਜੀ ਸੂਈ ਆ, ਕਿੰਨਵਾਂ ਸੂਆ ਜੀ ਇਹਦਾ?
ਇਹ ਪਹਿਲਾ ਹੀ ਸੂਆ ਵੀਰ ਜੀ ਸੂਈ,
ਪਹਿਲਾ ਹੀ ਸੂਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਦਿਨ ਜੀ ਜੀ।
ਪੰਜਵਾਂ ਦਿਨ ਹੈ ਸੂਈ ਨੂੰ। ਤੇ ਥੋੜੀ ਜਿਹੀ ਬਾਈ ਨਹੀਂ ਵਿਖਾਉਂਦੀ ਆਪਾਂ ਨੂੰ?
ਮੈਂ ਕਹਿੰਦਾ ਵੀਰ ਜੀ ਧਾਰ ਦਾ ਨਾ ਭਲ ਭੂਰ ਹੋ ਸਕਦੀ ਹੈ, ਇੱਕ ਧਾਰ ਦਾ ਵੀ ਜੇ ਫਰਕ ਹੋਊਗਾ ਕਿਸੇ ਵੀ ਡੰਗਰ ਦੇ, ਜੇ ਧਾਰ ਦਾ ਵੀ ਫਰਕ ਹੋਵੇ, ਭੂਰ ਛਟਾ ਘੱਟ ਵੱਧ ਥਣ ਹੋਵੇ, ਆਪਾਂ ਜ਼ਿੰਮੇਵਾਰ ਆ।
ਠੀਕ ਆ, ਠੀਕ ਹੈ ਜੀ। ਕਈ ਵਾਰੀ ਭਲਾ ਭੁਲਾ ਪਈਆਂ ਹੁੰਦੀਆਂ ਪਹਿਲਾਂ ਨਾ ਝੋਟੀਆਂ ਦੇ।
ਥਣ ਉਹਦਾ ਥੋੜਾ ਜਿਹਾ ਲੰਮਾ ਜਿਹਾ ਰੱਖਦੀ ਹੈ।
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਚੰਗਾ, ਪਿੱਠ ਪੁੜੇ ਦੀ ਚੰਗੀ ਹੈ।
ਤੇ ਥਣ ਜੇ ਪਸਮਾ ਕੇ ਵੇਖੋ, ਅਜੇ ਐਡਾ ਐਡਾ ਲੰਮਾ ਕਰਦੀ ਚਵਾਬ ਪੋਲਾ ਨਿਆਣਾ ਭਾਦੂ ਭਾਵੇਂ ਚੋਵੇ।
ਠੀਕ ਹੈ ਜੀ। ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਤੇ ਬੋਡੀ weight ਵੀ ਚੰਗਾ ਇਹਦਾ। ਤੇ ਆਹ ਕੱਟਾ ਇਹਦਾ।
ਤੇ ਮਾੜਾ ਜਿਹਾ ਨਾਲ ਪਹਾੜਾ ਲੈਂਦੀ ਜੇ ਵੀਰ ਜੀ,
ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਤੇ ਮਾੜਾ ਜਿਹਾ ਨਾਲ ਪਹਾੜਾ ਪਾ ਕੇ ਨਾ ਤੇ ਬੱਚਾ ਛੱਡ ਦੇ, ਉਸੇ ਵੇਲੇ ਪਸਮ ਪੈਂਦੀ ਰਮਾਨ ਨਾਲ ਚਵਾ।
ਠੀਕ ਠੀਕ ਆ।
ਹਾਂਜੀ, ਪਹਿਲਾਂ ਦੱਸਣਾ ਚਾਹੀਦਾ ਵੀ ਪਹਾੜਾ ਲੈਂਦੀ ਆ।
ਹਾਂਜੀ ਹਾਂਜੀ। ਤੇ ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਅੱਜ ਪੰਜਵਾਂ ਦਿਨ ਜੀ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਇਹ ਥੱਲੇ ਹੋਊਗਾ ਸੱਤ ਕਿਲੋ, ਪਰ ਛੇ ਕਿਲੋ ਹੀ ਲਾਓ, ਅਜੇ ਆਪਣੇ ਕੋਈ ਤਾਰ ਆਈ ਆ, ਛੇ ਕਿਲੋ ਪੱਕਾ ਹੋਊਗਾ ਦੁੱਧ ਤੇ ਦਸ ਕਿਲੋ ਝੋਟੀ ਕਰ ਜੂਗੀ।
ਠੀਕ ਆ ਠੀਕ ਆ।
ਤੇ ਬਾਕੀ ਚੋਣ ਚਾਣ ਬੜੀ ਸਾਫ ਹੈ, ਵੇਖੋ ਬਾਜੀ ਝੋਟੀ।
ਆਹੋ, ਇਹ ਤੇ ਚਲੋ ਜਿਸ ਤਰ੍ਹਾਂ ਹੌਲੀ ਹੌਲੀ ਚਵਾਈਆਂ ਜਾਊਗੀ ਤੇ ਦੁੱਧ ਕਰ ਜਾਊਗੀ ਹੋਰ ਦਸਾਂ ਦਿਨਾਂ ਤੱਕ।
ਬਸ ਜੀ ਬਸ, ਸੱਤ ਕਿਲੋ ਹੋਊਗਾ ਦੁੱਧ ਹੁਣੇ।
ਤੇ ਤੇ ਮੁੱਲ ਇਹਦਾ ਫਿਰ
ਮੁੱਲ ਇਹਦਾ ਵੀਰ ਜੀ ਕਰਨ ਭਾਵੇਂ ਜੋ ਪਝੱਤਰ ਕਰੀ, ਇਹ ਸੱਤਰ ਹਜ਼ਾਰ ਦੀ ਦੇਵਾਂਗੇ, ਛੋ ਮਾਣ ਤਾਣ ਖੁੱਲਾ ਕਰਾਂਗੇ।
ਸੱਤਰ ਹਜ਼ਾਰ ਦੀ, ਖੁੱਲਾ ਮਾਨਤਾਨ ਕਰੋਗੇ।
ਬਸ ਜੀ ਬਸ। ਬਾਕੀ ਝੋਟੀ ਵੇਖ ਲਓ, ਝੋਟੀ ਚੰਗੀ ਸੋਹਣੀ ਸੁਨੱਖੀ ਤਾਜੀ।
ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਬਸ ਜੀ ਬਸ।
ਠੀਕ ਹੈ। ਤੇ ਹੁਣ ਇੱਕ ਆਹ ਮੱਝ ਜੇ, ਇਹ ਵੀ ਸੂਈ ਸਵਾਈ ਹੈ ਤੇ ਮਗਰ ਆਹ ਕੱਟੀ ਜੇ।
ਕੱਟੀ ਜੇ ਇਹਦੇ ਮਗਰ, ਇਹਦੇ ਆਹ ਵੇਖ ਲਓ, ਏਦਾਂ ਵੜ ਜਾਂਦਾ ਜੀ ਵਿੱਚ ਹੀ ਆ, ਆਪਾਂ ਉਦਾਂ ਹਵਾ ਜੀ ਜਿੱਦਾਂ ਭਰੀ ਨਹੀਂ ਆਵੇ।
ਠੀਕ ਹੈ ਠੀਕ ਹੈ। ਇਹ ਕਈ ਵਾਰੀ ਅਕਸਰ ਕਈ ਪਸ਼ੂਆਂ ਦੇ ਹੋ ਜਾਂਦਾ ਕੋਈ ਨਾ ਕੋਈ ਵਾਧਾ ਘਾਟਾ। ਤੇ ਆਹ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਬਾਕੀ ਉਹ ਕੋਈ ਗੁੰਮੀ ਨਹੀਂ ਆ, ਉਸ ਤਰ੍ਹਾਂ ਹੀ ਆ ਜਿਹੜਾ, ਨਾ ਕੋਈ ਦਰਦ ਆ ਉਹਦੀ ਮਨਾਉਂਦੀ। ਇੱਕ ਵਾਰੀ ਵੀਰ ਜੀ ਫਿਰ ਦਿਖਾ ਦੇ।
ਨਹੀਂ ਇਹ ਤਾਂ ਆਵੇ ਏਦਾਂ ਜੇ ਵੇਖੀ ਇਹਦਾ ਵਿੱਚ ਵੜ ਜਾਂਦੀ ਆਵੇ, ਕੋਈ ਚੱਕਰ ਹੀ ਨਹੀਂ ਇਹਦਾ ਹੈਗਾ।
ਠੀਕ ਆ, ਗੁੰਮੀ ਨਹੀਂ ਆ ਕੋਈ, ਉਸ ਤਰ੍ਹਾਂ ਹੀ ਆ ਜਿਹੜਾ।
ਚੋਣ ਚਾਣ ਵੀਰ ਜੀ ਬੜੀ ਵਧੀਆ ਹੈ, ਸਾਫ ਹੈ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ ਤਿਆਰ?
ਇੱਕ ਕੋਲ ਜੀ ਹੋਊਗਾ ਸੱਤ ਕਿਲੋ ਹੋਊਗਾ ਦੁੱਧ, ਸੱਤ ਕਿਲੋ ਪੱਕਾ ਹੈ।
ਸੱਤ ਕਿੱਲੋ ਹੈਗਾ ਵਾ। ਤੇ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਠ ਨੌ ਦਿਨ ਹੋ ਗਏ ਜੇ ਉਹ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਵੀ ਨੌ ਦਸ ਕਿਲੋ ਦੁੱਧ ਚਵਾਈ ਜਾਊਗੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਕੋਈ ਸੱਠ ਨਹੀਂ, ਕੋਈ ਪਚਵੰਜਾ ਨਹੀਂ, ਇਹ ਹਾਂ ਨਾ ਬਵੰਜਾ ਹਜ਼ਾਰ ਦੀ ਵੀਰ ਜੀ।
ਅੱਛਾ, ਬਵੰਜਾ ਹਜ਼ਾਰ ਦੀ। ਬਾਕੀ ਚਲੋ ਮੌਕੇ ਤੇ ਛੋਟ ਛਾੜ ਹੋਰ ਕਰ ਦੋਗੇ।
ਕਰ ਦਾਂਗੇ ਕਰ ਦਾਂਗੇ ਮਾਲਕਾ।
ਠੀਕ ਆ। ਤੇ ਹੁਣ ਇੱਕ ਆ ਵੀ ਝੋਟੀ ਸੂਈ ਸਵਾਈ ਆ, ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਵੀ ਅੱਠ ਦਸ ਦਿਨ ਹੋ ਗਏ। ਇਹ ਕੋਲ ਦੁੱਧ ਹੋਊਗਾ ਗਿਆਰਾਂ ਕਿਲੋ, ਪਰ ਦਸਾਂ ਦੀ ਪੱਕੀ ਗਰੰਟੀ ਹੋਊ ਆਪਣੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਦੁੱਧ ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ।
ਠੀਕ ਆ। ਇਹਦੇ ਮਗਰ ਕੀ ਆ?
ਇਹਦੇ ਮਗਰ ਵੀ ਕੱਟੀ ਆ ਜਾ,
ਇਹਦੇ ਮਗਰ ਵੀ ਕੱਟੀ ਆ ਉਹ ਵਾਲੀ ਕਾਲੀ,
ਡਰਦੀ ਆ,
ਥੋੜਾ ਜਿਹਾ ਡਰਦੀ ਆ,
ਉਹ ਭੱਜਣਾ ਇਹਦਾ ਉਹਦਾ ਕੁਝ ਨਹੀਂ ਕਹਿੰਦੇ, ਆ ਜਾ।
ਬਾਕੀ ਥੱਲਿਓਂ ਚੰਗੀ ਬਣੀ ਆ। ਥੋੜਾ ਜਿਹਾ ਡਰਦੀ ਡਰਦੀ ਆ ਸਾਡੇ ਕੋਲ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਇਹਦੇ।
ਚਵਾ ਵੀਰ ਜੀ ਬਹੁਤਾ ਵਧੀਆ ਲੱਗਾ ਮਈਆਂ ਨੂੰ।
ਹਾਂ, ਦੇਖ ਸਕਦੇ ਹਵਾਨਾ ਗਾਂ ਨੂੰ ਵੀ ਚੰਗਾ, ਪਛਾਣ ਨੂੰ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਥਣਾ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਕਰਨ ਨੂੰ ਵੀਰ ਜੀ ਇਹਦਾ ਵੀ ਭਾਵੇਂ ਪਝੱਤਰ ਕਰੀ ਜਾਈਏ, ਸੱਤਰ ਹਜ਼ਾਰ ਚ ਮਾਨਤਨ ਕਰ ਦਾਂਗੇ।
ਅੱਛਾ, ਸੱਤਰ ਚ ਮਾਨਤਾਨ ਕਰ ਦੋਗੇ?
ਕਰਾ ਦਿਓ ਤੁਸੀਂ ਮਾਨ ਜੋ ਕਰਾਉਣਾ ਹੈ, ਛੱਡ ਦਾਂਗੇ ਵੀਰ।
ਦੋ ਹਜ਼ਾਰ ਛੱਡ ਦਈਏ, ਬਾਕੀ ਕੋ ਫੋਨ ਲਾਵੇ।
ਗਿਆਰਾਂ ਕਿਲੋ ਦੁੱਧ ਹੋਊਗਾ ਪੱਕਾ ਮੈਂ ਕੋ, ਤੇ ਦਸ ਕਿਲੋ ਦੀ ਗਰੰਟੀ ਆਪਣੀ ਫੁੱਲ ਹੋਊਗੀ।
ਅੱਛਾ, ਤੇ ਖੁੱਲਾ ਮਾਨਤਾਨ ਕਰ ਦੋਗੇ?
ਇੱਥੇ ਆਵੇ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜੇ।
ਤੇ ਫੋਨ ਕੋਈ ਲਾਵੇ ਮਾਨਤਾਨ ਖੁੱਲਾ।
ਫੋਨ ਕਰਦੇ ਮਾਨਤਾਨ ਖੁੱਲਾ ਹੋਊਗਾ, ਸਾਰਿਆਂ ਚ ਹੋਊਗਾ ਖੁੱਲਾ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਸਾਰੀਆਂ ਹੀ ਸੂਈਆਂ ਸਵਾਈਆਂ ਵਾ। ਇੱਥੇ ਆ ਗਿਆ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚੱਕ ਕੇ ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਖੜੋ। ਸਾਡੀ ਹਰ ਕਿਸੇ ਵੀਡੀਓ 'ਚ ਬਾਰ-ਬਾਰ ਇਹੀ ਬੇਨਤੀ ਹੁੰਦੀ ਆ ਕਿ ਭਾਵੇਂ ਕੋਈ ਜਿੰਨੀ ਮਰਜ਼ੀ ਗਰੰਟੀਆਂ ਦੇਈ ਜਾਵੇ, ਪਰ ਤੁਸੀਂ ਆਪਣੀ ਸਮਝਣਾ ਵੇਖ ਚਾਖ ਕੇ ਖੜਨੀ।